ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਇਸ ਵੇਲੇ ਬਲਵਿੰਦਰ ਵੀਰ ਦੇ ਘਰੇ ਆ। ਦੋ ਜਾਨਵਰ ਵਿਖਾਵਾਂਗੇ ਤੇ ਜਾਨਵਰ ਵੀਰ ਕੋਲੇ ਇੱਕ ਦੋ ਹੁੰਦੇ ਆ, ਟੌਪ ਦੇ ਹੁੰਦੇ ਆ, ਪਰ ਚੌਗੀ ਆ ਮੂੰਹੋਂ ਝੋਟੀ ਸੂੰਦੀ, ਭਲਾ ਭਲਾ ਚ ਆ ਗਈ ਆ। ਕਿਆ ਬਾਤਾਂ ਵਾਲੀ, ਬੜੀ ਚੰਗੇ ਵੀਰ ਕਹਿੰਦਾ ਵੀ ਘਰਾਣੇ ਦੀ ਲਈ ਆਪਾਂ ਨੀਲੀ ਰਾਵੀ ਦੇ ਸੱਜਣਾ। ਸਾਰੀਆਂ ਮਈਆਂ ਉਹਨਾਂ ਦੇ ਕੋਲੇ ਨੀਲੀ ਰਾਵੀ ਦੀਆਂ ਤੇ ਇਹ ਝੋਟੀ ਉਹਨਾਂ ਸੱਜਣਾ ਤੋਂ ਆਈ ਆ। ਕਹਿੰਦਾ ਨਹੀਂ ਮੈਂ ਗੱਭਣ ਲੈਂਦਾ ਨਹੀਂ, ਤੇ ਵੀ ਸੀਲ ਸਾਊ ਆ, ਥਣ ਕੱਢੂਗੀ ਐ ਟੌਪ ਦਾ ਕਰਮ ਵਾਲੀ, ਕਿਉਂਕਿ ਭਲਾਂ ਚ ਆ ਗਈ ਆ। ਤੇ ਇੱਕ ਆ ਗਈ ਅੱਗੇ ਆ, ਵੇਲ ਵੇਖਿਓ ਬੜੀ ਚੰਗੀ, ਕੱਦ ਬੜਾ ਚੰਗਾ ਤੇ ਮਗਰ ਬੱਚਾ ਐ ਉਨੱਤੀ ਦਾ ਇਹਦੇ ਆ ਗਿਆ ਕੱਟਾ, ਤੇ ਪੂਛੋਂ ਆ ਲੰਡੀ ਤੇ ਬੜਾ ਚੰਗਾ ਦੁੱਧ ਆ ਸੱਜਣੋ। ਗੱਲਾਂ ਬਾਤਾਂ ਹੋਈਆਂ, ਬਾਕੀ ਆ ਵੇਖੋ ਪੱਕੇ ਹਵਾਨੇ ਦੀ ਆ ਤੇ ਦੋ ਦੋ ਕਿਲੋ ਦਾ ਇਹਦੇ ਥਣਾਂ 'ਚ ਹੀ ਦੁੱਧ ਹੋਊਗਾ। ਕੱਦ ਵੇਲ ਲਿਓ, ਸਾਹਣ ਵਰਗੀ ਲੱਗਦੀ ਖੜੀ ਦੂਰੋਂ, ਤੇ ਝੋਟੀ ਦਾ ਵੀ ਕੱਦ ਕਾਠ ਚੌਕੀ ਦੇ ਹਿਸਾਬ ਨਾਲ ਪੂਰਾ ਚੰਗਾ ਸੱਜਣੋ। ਅੱਖ ਬੜੇ ਕੰਮ ਦੀ ਆ, ਚੰਗੇ ਬੱਚੇ ਲਾਊਗੀ। ਆਜੋ ਝੋਟੀ ਤੋਂ ਸ਼ੁਰੂ ਕਰਦੇ ਆਂ ਤੇ ਫਿਰ ਤੁਹਾਨੂੰ ਉਹ ਮਹਿੰ ਦੀਆਂ ਧਾਰਾਂ ਵੀ ਵੀਡੀਓ 'ਚ ਵਿਖਾਵਾਂਗੇ। ਵੱਡੇ ਢਾਂਚੇ ਦੀ, ਮਗਰ ਐਮ ਉਨੱਤੀ ਦਾ ਕੱਟਾ ਬੜਾ ਤਗੜਾ ਕਰਮ ਵਾਲੀ ਦਾ, ਜਿਉਂਦੀ ਰਵੇ। ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਆ ਵੀ ਝੋਟੀ ਦਾ ਕੋਈ ਓੜਾ ਬੰਨਾ ਨਹੀਂ। ਆਜੋ ਲਈਏ ਡਿਟੇਲ ਬਲਵਿੰਦਰ ਵੀਰ ਤੋਂ। ਬਲਵਿੰਦਰ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਚੜ੍ਹਦੀ ਕਲਾ?
ਹਾਂ, ਵਧੀਆ ਵਧੀਆ, ਠੀਕ ਠਾਕ।
ਤੇ ਜਾਨਵਰ ਦੋ ਫੇਰ ਲਿਆਏ ਆਪਾਂ।
ਜਾਨਵਰ ਦੋ ਲਿਆਂਦੇ, ਦੋ ਤੁਹਾਡੇ ਮਗਰੋਂ ਵੇਚ ਗਏ ਸੀ। ਕੱਲ ਮੈਂ ਲਿਆਂਦੀਆਂ ਸੀ ਤੇ ਉਹ ਫਿਰ ਲੋਕਲ ਹੀ ਵੇਚ ਗਈਆਂ।
ਹਾਂ ਹਾਂ, ਹੁਣ ਗਾਹਕ ਲੋਕਲ ਵੀ ਚੱਲ ਪਿਆ ਹਨਾ?
ਚੱਲ ਪਿਆ। ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਬਲਵਿੰਦਰ ਵੀਰੇ?
ਐਡਰੈਸ ਨਾਮ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਮੋਬਾਈਲ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ, ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਠੀਕ ਆ।
ਹਾਂਜੀ
ਤੇ ਆਹ ਝੋਟੀ ਆਪਾਂ ਜਿਵੇਂ ਪਹਿਲਾਂ ਗੱਲਾਂ ਬਾਤਾਂ ਹੋਈਆਂ ਆਪਣੀਆਂ, ਤੇ ਕਿਹੜੇ ਘਰਾਣੇ ਦੀ ਹੈ?
ਹਾਂਜੀ। ਇਹ ਨੀਲੀ ਦੇ ਪੱਖ ਚ ਆਉਂਦੀ ਆ ਤੇ ਝੋਟੀ ਬੜੀ ਚੰਗੀ ਚੌਗੀ ਆ ਮੂੰਹ ਜੀ, ਤੇ ਬਹੁਤ ਬਰੀਡ ਵਾਲੇ ਮਤਲਬ ਘਰੋਂ ਲਈ ਚੰਗੀ ਨਸਲ।
ਠੀਕ ਆ। ਵੀ ਜਿਨ੍ਹਾਂ ਕੋਲੇ ਚੰਗੀਆਂ ਮਈਆਂ ਤੇ ਉਹਨਾਂ ਤੋਂ ਆਪਾਂ ਇਹ ਕੱਟੀ ਖਰੀਦੀ ਆ ਵੀ।
ਹਾਂ, ਪਹਿਲਾਂ ਨੀ ਪਹਿਲਾਂ ਨੀ ਤੇਰਾਂ ਚੌਦਾਂ ਖਰੀ ਨਿਕਲਣੀ ਆ।
ਹਾਂ, ਤੂੰ ਜਿਵੇਂ ਦੱਸਿਆ ਵੀ ਸਾਰੀਆਂ ਮਈਆਂ ਹੀ ਚੰਗੀਆਂ ਉਹਨਾਂ ਕੋਲੇ।
ਖਰਾਬ ਨਾ ਥੋੜਾ ਜਿਹਾ ਸਫਰ ਦੇ ਨਾਲ, ਪੈਂਡੇ ਦੇ ਨਾਲ ਥੋੜਾ ਜਿਹਾ ਭਲ ਪਾ ਗਈ ਆ ਤੇ ਲਾਜੂ ਕੋਈ ਨਹੀਂ, ਥਲ ਤੂੜੀ ਤੜੀ ਖਾ ਗਿਆ ਮਨ
ਠੀਕ ਆ। ਅੱਖ ਮਣਕਣੀ ਆ ਹਨਾ?
ਤੇ ਦਿਨ ਲੈ ਜੂ ਹਫਤਾ?
ਪੂਰੇ ਦਸ ਦਿਨ ਰਹਿੰਦੇ ਆ।
ਅੱਛਾ, ਪੂਰੇ ਹਜੇ ਦੇ ਦਸ ਦਿਨ ਪਏ ਆ।
ਅਜੇ ਅਜੇ ਬੂੰਦ ਬੂੰਦ ਹੀ ਆਉਂਦੀ ਹੈ ਥਣਾਂ ਚੋਂ।
ਥਣਾ ਤੇ ਮੇਰੂ ਮੂਰੂ ਕੀਤੇ ਚੈੱਕ,
ਹਾਂ, ਇਹ ਥਣ ਤੋਂ ਬਗੈਰ ਤਾਂ ਲਿਆਉਣੀ ਨਹੀਂ ਆਪਾਂ, ਸਰੂ ਤੋਂ ਵੇਖਣ ਤੋਂ ਬਗੈਰ ਤਾਂ ਤੈਨੂੰ ਪਤਾ ਥਣ ਕਿੰਨੇ ਰੁਪਈਏ ਨਗਦ ਅਗਲਾ।
ਰੁਪਈਏ ਲਾਏ ਆ, ਤੇ ਕਰਮਾਂ ਵਾਲੀ ਚੰਗੀ ਬਣ ਜੂਗੀ
ਬਹੁਤ ਲੋਲੀ ਪੋਲੀ ਥੱਲੇ ਬਹੁਤ।
ਹਨਾ।
ਹਾਂ, ਥਣ ਤਾਂ ਨਾ ਭਲ ਜਾ ਕਰਕੇ ਕਰ ਗਈ ਆ, ਉਹਦੀ ਤੇ ਗਰੰਟੀ ਆ ਉਹਦੀ।
ਤੇ ਭਾਰ ਭੂਰ ਵੱਲੋਂ ਉਹਦੀ ਗਰੰਟੀ ਆ। ਥਣ ਅਗਲਾ ਆਪਦੀ ਬੂੰਦ ਬੂੰਦ ਵੇਖ ਲਿਆ ਕੇ, ਤੇ ਮੂੰਹੋਂ ਚੌਗੀ ਆ, ਅੱਖਾਂ ਉੱਖਾਂ ਪੈਰ ਮਗਰਲੇ ਹਨਾ, ਨੀਲੀ ਚਾਹੁੰਦੀ।
ਹਾਂ, ਚੌਗੀ ਨੀਲੀ ਚ ਆਉਂਦੀ,
ਕੱਢ ਖਾਂ ਬਾਹਰ ਇਹਦੀ ਤੋਰ ਕਰਾ ਹਾਂ ਚੈੱਕ। ਲਓ ਵੀ ਸੱਜਣੋ, ਬਾਕੀ ਵੀਰ ਦੇ ਰੇਟ ਉਹ ਹੁੰਦੇ ਆ ਵੀ ਜਿਹੜੇ ਤੁਸੀਂ ਫੜ ਲਓ ਫੜ ਲਓ ਕਰੋ। ਉਹ ਕਹਿੰਦਾ ਮੈਂ ਲੈ ਕੇ ਜਾਣੀ ਸੀ, ਤੇ ਉਹ ਕਹਿੰਦਾ ਫਿਰ ਮੈਂ ਲੈ ਕੇ ਜਾਣੀ ਸੀ, ਕਿਉਂਕਿ ਭਾਅ ਬਾਜ਼ਾਰ ਨਾਲ ਹੀ ਕੰਮ ਬਣਦਾ ਸੱਜਣੋ। ਵੇਖਿਓ ਤੁਰਦੀ ਝੋਟੀ ਸਫਾਈਆਂ ਬਣਾ ਜੂਗੀ, ਬੇਫਿਕਰ ਹੋ ਜੇ। ਲੇਵਾ ਚੰਗਾ, ਥਣ ਚੰਗਾ ਕੱਢ ਜਾਣਾ, ਕਿਉਂਕਿ ਭਲਾਂ ਚ ਆ ਗਈ ਆ। ਤੇ ਬਾਕੀ ਘਰਾਣਾ ਚੰਗਾ ਸੱਜਣੋ, ਵੇਖੋ। ਤੇ ਬਾਕੀ
ਠੰਡੀ ਧੀਰੀ ਬਹੁਤ ਆ।
ਹਾਂ ਸੁਭਾਅ ਚੰਗਾ ਹਨਾ। ਬਾਕੀ ਨੀਲੀ ਦੀਆਂ ਮਈਆਂ ਹਨਾ ਤਕਰੀਬਨ ਬਲਵਿੰਦਰ ਕਈ ਕਰਮ ਵਾਲੀਆਂ ਪੂਰੀਆਂ ਠੰਡੀਆਂ ਹੁੰਦੀਆਂ।
ਹਾਂ, ਇਹ ਗੋ ਇਹ ਕੁਲਦੀਪ ਪਿੱਠ ਪੁੜਾ ਬੜਾ ਗੋਲਾ ਬੜਾ
ਆ ਵੇਖੋ, ਜਿੱਥੇ ਮਰਜ਼ੀ ਖਿਲਾਰ ਲਓ ਹਨਾ। ਹਾਂ, ਲੋਲੀ ਪੋਲੀ ਕੱਟੀ ਆ। ਲੈ ਚੱਲ ਕਿਰਾ। ਵੇਖੋ ਸੱਜਣੋ,
ਬਣਾ ਕੇ ਮੜਾ ਕਿਤਰਾ
ਬਹੁਤ ਸੋਹਣੀ ਕੱਟੀ ਬਣੂਗੀ ਸੱਜਣੋ, ਜਦੋਂ ਸੂ ਕੇ ਸਫਾਈਆਂ ਸਫੂਈਆਂ ਬਣ ਗਈਆਂ ਨਾ ਕਿਤੇ ਕੱਟੀ ਦੀਆਂ, ਤੇ ਆਉਂਦੇ ਸੂਏ ਨੂੰ ਬਹੁਤ ਚੰਗੀ ਮੈਂਹ ਰਹੂਗੀ ਆਪਾਂ ਨੂੰ ਘਰੇ ਰੱਖਣ ਵਾਲੀ। ਪਹਿਲਣ ਕੱਟੀ ਨੇ ਵੀਰ ਨੇ ਤੁਹਾਨੂੰ ਜਿਵੇਂ ਦੱਸਿਆ ਚੰਗਾ ਦੁੱਧ ਪਾ ਦੇਣਾ, ਸਾਂਭੀ ਵੀ ਚੰਗੀ ਆ ਕਹੇ ਸੱਜਣ। ਤੇ ਸਾਹਿਬ ਜੀ ਕਿੰਨੇ ਦੀ?
ਕੁਲਦੀਪ ਵੇਚਣ ਨੂੰ ਤਾਂ ਭਾਵੇਂ ਆਪਾਂ, ਹਾਂ ਨਹੀਂ ਆਪਾਂ ਰੱਖਣੀ ਥੋੜੀ ਆ ਝੋਟੀ, ਤੇ ਭਾਵੇਂ ਆਪਾਂ ਪਚਾਨਵੇਂ ਦੀ ਵੇਚ ਦਈਏ, ਨਾ ਨੱਬੇ ਤੇ ਨਾ ਪਚਾਨਵੇਂ, ਇਹਦੀ ਜੈਸ ਨੂੰ ਹੀ ਪਚਾਸੀ ਆ
ਉੜਦੀਆਂ ਜਾਣ ਵਾਲਾ ਕੰਮ ਹੀ। ਯੈਸ ਨੋ ਪਚਾਸੀ ਹਜ਼ਾਰ ਦੀ, ਉਹਦੇ ਚੋਂ
ਹਜ਼ਾਰ ਦੀ। ਉਹਦੇ ਚੋਂ ਛੱਡ ਦਾਂਗੇ ਜਨਾਬੀਆਂ ਕੋਈ ਹਜ਼ਾਰ ਛੱਡ ਦਿਆਂਗੇ ਹੋਰ, ਚੁਰਾਸੀ ਹਜ਼ਾਰ।
ਚੁਰਾਸੀ ਹਜ਼ਾਰ ਦੀ।
ਹੋਰ ਕਰਾਉਣਾ ਵਾ, ਕੀ ਹੋਰ ਕਰਾਉਣਾ ਵਾ?
ਕੱਟੀ ਤੇ ਚੰਗੀ ਆ ਹਨਾ। ਥੋੜਾ ਬਹੁਤਾ ਜੇ ਕਰ ਦਈਏ ਉੱਨੀ ਇੱਕੀ ਤਾਂ, ਨਹੀਂ ਤਾਂ ਫਿਰ
ਦੋ ਹੋਰ ਛੱਡ, ਬਿਆਸੀ ਦੀ
ਬਿਆਸੀ ਦੀ ਦੇ ਦਈਏ ਹਨਾ। ਯਾਰ ਹੁਣ ਤਾਂ ਫੜ ਲਓ ਫੜ ਲਓ,
ਫੜ ਲਓ ਫੜ ਲਓ। ਤੂੰ ਨਹੀਂ ਦੇਣੀ ਇਹਨੂੰ ਮੈਨੂੰ ਇਹੋ ਜਿਹੀ ਕਿਸੇ ਦੇ ਹੈਂ।
ਨਹੀਂ ਦੇਣੀ ਹੁਣ,
ਕੱਟੀ ਸਾਫ ਸੁਥਰੀ ਬੜੀ ਬਾਹਰੀ ਚੰਗੀ ਆ।
ਨਹੀਂ ਚੰਗੀ ਆ। ਤੇ ਹਜੇ ਵੀ ਛੋਟ ਛੱਪਾ ਕਰਾ ਜਾਣਾ ਜਿਹੜੇ ਨੇ ਫੋਨ ਲਾਉਣਾ।
ਕਰਦਿਆਂ ਕੋਈ ਨਹੀਂ ਗਾ ਮਾਨ ਤਾਨ ਤੋਂ ਆਪਾਂ ਮਾਨ ਤਾਨ ਦੇ ਤਾਂ ਭੁੱਖੇ ਆ ਆਪਾਂ ਤੇ ਮਾਨ ਤਾਨ ਤਾਂ ਭੈਣ ਭਰਾ ਦਾ ਜ਼ਰੂਰ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ ਹਨਾ। ਕੱਟੀ ਬਣੂ ਤਾਂ ਚੰਗੀ ਥੱਲਿਓ।
ਬਹੁਤ ਹੀ ਲੋਲੀ ਬੋਲੀ ਵੇਖੋ ਨਾ, ਢਿੱਲ ਢੁੱਲ ਬੜੀ ਹੈ ਪਰ
ਹਾਂ, ਬਾਕੀ ਤੂੰ ਜਿਵੇਂ ਦੱਸਿਆ ਵੀ ਘਰਾਣਾ ਚੰਗਾ,
ਬਹੁਤ ਹੀ ਬਰੀਡ ਉਹਨਾਂ ਕੋਲ ਬਹੁਤ ਹੀ ਜ਼ਿਆਦੀ। ਫਿਰ ਉਤਲਾ ਹਿੱਸਾ ਵੇਖੋ ਝੋਟੀ ਦਾ ਲਾਲੀ ਵਾਲਾ।
ਲਾਲੀ ਵਾਲਾ ਲੇਵਾ। ਹੁਣ ਕਮਲੀ ਜੀ ਲੱਗਦੀ ਹੈ ਜਦੋਂ ਬਣ ਗਈ ਨਾ,
ਝੋਟੀ ਜਿਹੜੀ ਮਾੜੀ ਮੋੜ ਭਲ ਪਾਉ ਲੇਵਾ ਵੀ ਉਹਨੇ ਹੀ ਮਾਰਨਾ ਹੁੰਦਾ।
ਉਹਨੇ ਹੀ ਮਾਰਨਾ। ਤੇ ਇਹਦਾ ਕੀ ਹਿਸਾਬ ਆ?
ਇਹ ਸੂਈ ਸੂਈ ਸਵਾਈ ਆ।
ਸੂਈ ਸਵਾਈ ਠੀਕ ਆ,
ਆ ਤੇਰਾਂ ਚੌਦਾਂ ਕਿਲੋ ਦੁੱਧ ਐ ਟਾਈਮ ਹਾਜ਼ਰ ਆ।
ਤੇਰਾਂ ਚੌਦਾਂ
ਹਾਂ, ਆਪਾਂ ਚਵਾਉਣੇ ਆ ਅੱਧੀ
ਠੀਕ ਆ, ਤੇਰਾਂ ਚੌਦਾਂ ਕਿਲੋ ਦੁੱਧ। ਤੇ ਕਿੰਨੇ ਟਾਈਮ ਦੀ ਸੂਈ
ਸੂਈ ਨੂੰ ਤਾਂ ਪੰਦਰਾਂ ਵੀਹ ਤੋਂ ਚੱਲੇ ਜੀ।
ਆ? ਕੱਟਾ ਬੜਾ ਤਕੜਾ ਹਨਾ।
ਐਮ ਉਨੱਤੀ ਦਾ ਕੱਟਾ ਵਿਖਾਈਏ ਵਿਖਾਈਏ
ਠਾਕ ਕਰਾਂ ਲਾ ਕੇ ਧਾਰਾਂ ਵਿਖਾ ਦਈਏ। ਐਮ ਉਨੱਤੀ ਦਾ ਹਨਾ।
ਜਾ ਸਟੀਲ ਦੀ ਬਾਲਟੀ ਲੈ ਜਾ।
ਵੇਖਿਓ ਸੱਜਣੋ, ਮੈਂ ਕੱਦ ਕਾਠ
ਬਹਾ ਕੇ ਬਹਾ ਕੇ ਪੁੱਟ ਕੇ ਪੈਰ
ਬੜਾ ਵੱਡਾ ਢਾਂਚਾ
ਥੋੜਾ ਪਾਣੀ ਪਾ ਲਿਆ ਵਿੱਚ।
ਵੇਖਿਓ, ਪੱਕੇ ਹਵਾਨੇ ਦੀ ਤੇ ਦੁੱਧ ਤੇਰਾਂ ਚੌਦਾਂ ਜਿਹੜਾ ਚੋਣੇ ਆ ਵੀਰ ਕਹਿੰਦਾ। ਕਿਆ ਬਾਤਾਂ, ਜੇ ਮੈਂ ਪਹਿਲਾਂ ਦੱਸਿਆ ਨਾ ਤੁਹਾਨੂੰ ਵੀ ਸਾਹਣ ਵਰਗੀ ਆ ਕਰਮਾਂ ਵਾਲੀ। ਮੋਹਰਾ ਦੇ ਟੌਪ ਦੇ ਟੀਕੇ ਲਵਾਉਂਗੇ, ਟੌਪ ਦੇ ਬੱਚੇ ਗਾਂਹ ਵੀ ਲਾ ਦੂਗੀ। ਐਤਕੀ ਵੀ ਵੇਖੋ ਲਾਇਆ ਇਹਨੇ ਕਰਮਾਂ ਵਾਲੀ ਨੇ ਕੱਟਾ ਐ ਮਨਾਤੀ ਦਾ। ਆਹ ਵੇਖੋ ਜੋ ਥੱਲੇ ਛੱਡਿਆ ਨਾ ਤੇ ਤੁਹਾਨੂੰ ਦੱਸੂਗਾ ਵੀ ਕੀ ਚੀਜ਼ ਆ।
ਇਹੋ ਜਿਹਾ ਬੱਚਾ ਹੀ ਬੱਚਾ ਹੀ ਮੈਂ ਨਾ ਇਹੋ ਜਿਹਾ ਪੰਦਰਾਂ ਵੀਹ ਹਜ਼ਾਰ ਦਾ ਬਣ ਜਾਣਾ ਹੋਰ ਮਹੀਨੇ ਨੂੰ।
ਬੜਾ ਪਿੱਠ ਪੁੜਾ ਨਾ।
ਤੇ ਕੱਟੀ ਹੁੰਦੀ ਤੇ ਬਹੁਤ ਹੀ ਚੰਗੀ ਚਰਜ ਗੱਲ, ਅਗਲੇ ਨੂੰ ਵਾਧਾ ਸੀ ਇਸ ਗੱਲ ਦਾ।
ਹਾਂ, ਕੱਟੀ ਹੁੰਦੀ ਤਾਂ ਕੀ ਕਹਿਣੇ ਸੀ। ਲਓ ਵੀ ਸੱਜਣੋ, ਕੱਟਾ ਛੱਡਤਾ ਝੋਟੀ ਦੇ ਥੱਲੇ, ਤੁਹਾਨੂੰ ਧਾਰਾ ਚੈੱਕ ਕਰਾਉਣੇ ਆ, ਵੇਖਿਓ। ਤੇ ਚਵਾਈ ਕਹਿੰਦਾ ਵੀਰ ਵੀ ਲੱਗੀ ਪੀੜੀ ਦੇ ਪਾਵਿਆਂ ਵਾਂਗੂ ਐਨ ਹਨਾ, ਮੋਟੀ ਮੋਟੀ।
ਹਾਂ, ਚਵਾਈ ਬੜੀ
ਤੇ ਵੰਗਾ ਲਾਉਣੇ ਆ
ਵੰਗੇ ਤੇ ਉਹ ਮਾਰ ਕੇ ਡਰੂ ਮੜੀ ਕੈਮਰੇ ਤੋਂ।
ਸੱਜਣੋ। ਪਸਮਾ ਕਰ ਲਿਆ ਝੋਟੀ ਨੇ ਤੇ ਬੱਚਾ ਬਲਵਿੰਦਰ ਵੀਰ ਨੇ ਬੰਨਤਾ ਤੇ ਥੋੜਾ ਜਿਹਾ ਵੰਗਾ ਲਾਇਆ ਝੋਟੀ ਨੂੰ। ਵੀਰ ਕਹਿੰਦਾ ਵੀ ਨਵੇਂ ਥਾਂ ਆਈ ਹੈ, ਥੋੜਾ ਕਿਤੇ ਉੱਪਰਾਂ ਨਾ।
ਭੈਣ ਦੀ ਨਹੀਂ
ਐਡਾ ਬੱਚਾ ਬੰਨਣਾ ਵੀ ਔਖਾ ਜੱਟਾ ਹਨਾ।
ਯਾਰ ਤਾਂ ਇਹੋ ਜਿਹੀ ਬਣੀ ਪਈ ਇਹਦੇ।
ਵੇਖੋ ਸੱਜਣੋ, ਦੋ ਦੋ ਧਾਰਾਂ ਤੁਹਾਨੂੰ ਚੈੱਕ ਕਰਾ ਦੇਣੀਆਂ, ਬਾਕੀ ਦੁੱਧ ਤੁਸੀਂ ਚੋ ਲੈਣਾ। ਤੇ ਬਲਵਿੰਦਰ ਵੀਰੇ ਹੁਣ ਦੁੱਧ ਕਿੰਨਾ ਭਾਂਡੇ ਚ ਆਜੂ?
ਉਹਦਾ ਨੇ ਅੱਧੀ ਕੁ ਮੈਂ ਕੋਈ ਗੱਲ
ਨਹੀਂ ਉਵੇਂ ਨਹੀਂ ਵੀ ਮਤਲਬ ਜੇ ਕੋਈ ਸੱਜਣ ਚੋਣ ਆਉਂਦਾ ਹੁਣ ਤਾਂ ਆਪਾਂ ਧਾਰਾਂ ਹੀ ਵਿਖਾਉਣੀਆਂ।
ਗਿਆਰਾਂ ਬਾਰਾਂ ਕਿਲੋ ਮੈਂ ਥੱਲੇ ਦੁੱਧ ਹਾਜ਼ਰ ਆ।
ਗਿਆਰਾਂ ਬਾਰਾਂ ਕਿਲੋ ਦੁੱਧ ਜਿਹੜਾ ਜਮਾ ਭਾਂਡੇ ਚ ਆਜੂ ਹਨਾ। ਵੱਡੀ ਝੋਟੀ ਆ, ਕੱਦ ਕਾਠ ਵਾਲੀ ਤੇ ਲੇਵੇ ਭਾਂਡੇ ਵਾਲੀ। ਚੋਣ ਤਾਂ ਨਹੀਂ ਮੈਨੂੰ ਲੱਗਾ,
ਮੈਂ ਨਾ ਨੀਂਦਰਾਂ ਆਉਂਦੀਆਂ ਤੇ
ਨੀਂਦਰਾਂ ਆਉਂਦੀਆਂ ਭਾਊਆਂ ਹਨਾ, ਮੱਝ ਵਾਲੇ ਭਾਊਆਂ ਦੇ ਨੀਂਦ ਆਉਂਦੀ ਹੈਗੇ, ਮੱਝ ਕਾਹਦੀ ਚੋਣ ਆ। ਤੇ ਰੇਟ ਇਹਦਾ ਫਿਰ ਕੀ ਰੱਖੇਗਾ?
ਕੁਲਦੀਪ ਜੀਤ ਕਰਦਾ ਇੱਕ ਦਸ ਦੀ ਵੇਚ ਗਏ, ਪਰ ਆਪਾਂ ਲੱਖ ਵੀ ਨਹੀਂ, ਆਪਾਂ ਪਚਾਨਵੇਂ ਦੀ ਦੇ ਦਈਏ।
ਹਾਂ, ਪਚਾਨਵੇਂ ਹਜ਼ਾਰ ਦੀ। ਹਾਂ ਨਾ,
ਹਾਂ ਨਾ ਤੇ ਛੱਡਾਂਗੇ ਕੋਈ ਨਾ ਕੋਈ
ਮਗਰਲਿਆਂ ਚੋਂ ਮਾਰਦੇ ਹੁਣ ਇੰਨੀ ਕਾਹਤੋਂ ਚੋਈ ਜਾਂਦਾ।
ਹੁੰਦਾ ਨਹੀਂ, ਛੱਡਾਂਗੇ ਪਚਾਨਵੇਂ ਛੱਡਾਂਗੇ।
ਹਾਂ, ਪਚਾਨਵੇਂ ਚੋਂ ਵੀ ਮਗਰਲਿਆਂ ਦੀ ਤਾਂ ਉਦੋਂ ਵੀ ਬਾਹਲੀ ਟੌਪ ਚ ਬਾਈ ਹਨਾ।
ਬੜੀ ਨਿੱਗਰ ਮੈਂ ਯਾਰ ਚੋਂ ਪੱਥਰ ਹੀ ਆ
ਵਾਕਈ ਵੱਡੀ ਝੋਟੀ ਆ ਹਨਾ। ਇਹੋ ਜਿਹੀਆਂ ਬਾਲਟੀਆਂ ਦਾ ਡੇਢ ਕੱਢ ਦਿਆ ਕਰੂ, ਐਡੀ ਕੱਦ ਕਾਠ ਵਾਲੀ ਝੋਟੀ ਆ ਤੇਰੀ। ਫਿਰ ਵੀ ਕਿੰਨੇ ਦੀ ਕਰ ਦਈਏ ਜੈਸ ਨੂੰ?
ਹੈਂ
ਕਿੰਨੇ ਦੀ?
ਕਰਦੇ ਬਾਨਵੇਂ ਦੀ, ਫਿਰ ਛੱਡਦੇ ਸਭ ਕੁਝ ਦਲਾ
ਬਾਨਵੇਂ ਹਜ਼ਾਰ ਦੀ।
ਬਾਨਵੇਂ ਹਜ਼ਾਰ ਦੀ ਜੈਸ ਨੂੰ ਦੇ
ਤੇ ਜੇ ਪੂਛ ਹੁੰਦੀ ਝੋਟੀ ਵੇਚ ਦਿੰਦਾ ਇੱਕ ਪੰਦਰਾਂ ਦੀ
ਇਹ ਤਾਂ ਮੈਂ ਖੇਡਾਂ ਕਰਾ ਦਿੰਦਾ ਤੇ ਇਹ ਤਾਂ ਖੇਡਾਂ ਕਰਾ ਦਿੰਦੇ।
ਹਨਾ। ਲਓ ਵੀ ਸੱਜਣੋ, ਆਹ ਵੇਖੋ ਵਰਦੀ ਤੁਰੀ ਆਉਂਦੀ ਆ ਤੇ ਮਗਰ ਕੱਟਾ, ਓੜਾ ਬੰਨਾ ਹੀ ਨਹੀਂ ਝੋਟੀ ਦਾ ਕੋਈ, ਕੱਦ ਲਿਓ ਵੇਲ ਲਿਓ ਤੇ ਸਾਹਣ ਵਰਗੀ ਆਊ ਵੀ। ਤੇ ਆਹ ਆ ਗਈ ਨੀਲੀ ਰਾਵੀ ਦੇ ਟੌਪ ਦੀ ਕੱਟੀ ਬਲੂਨ। ਵੀਡੀਓ 'ਚ ਸਾਰੀ ਡਿਟੇਲ ਤੁਹਾਨੂੰ ਲੈਤੀ ਆ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।